ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਾਨੂੰ ਦੱਸਿਆ ਜਾਵੇ ਵੀ ਜਿੰਨਾ ਇੱਥੋਂ ਮਟੀਰੀਅਲ ਕੱਢਿਆ ਗਿਆ ਤੇ ਉਹਦੇ ਪੈਸੇ ਕਿੱਥੇ ਗਏ ਨੇ, ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਏ ਨੇ। ਇਹ ਤਾਂ ਹੁੰਦਾ ਨਹੀਂ ਵੀ ਤੁਸੀਂ ਇੱਕ ਵਾਰੀ ਵਰਤ ਲਏ ਪੈਸੇ ਚੱਕ ਕੇ ਇੱਧਰੋਂ ਉੱਧਰ, ਇੱਕ ਵਾਰੀ ਜਮ੍ਹਾਂ ਹੋਣਗੇ ਫਿਰ ਖਜ਼ਾਨੇ 'ਚੋਂ ਬਾਹਰ ਆਉਣਗੇ। ਤੇ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਵੀ ਇੱਥੇ ਹੋਇਆ ਕੀ ਆ। ਤੇ ਇਹਦਾ ਮੇਨ
ਅੱਜ ਨਾਲ ਖੜੇ ਆ ਅਸੀਂ। ਮੈਂ ਆਪਣੇ ਤੌਰ ਤੇ ਵੀ ਬੇਨਤੀ ਕਰਦਾ ਇੱਥੋਂ ਦੇ ਸਤਿਕਾਰਯੋਗ ਐਮਐਲਏ ਸਾਹਿਬ ਮਨਮਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ, ਮੈਂ ਬੜੀਆਂ ਵੀਡੀਓ ਪਾਈਆਂ ਨੇ ਗਰੁੱਪਾਂ ਦੇ ਵਿੱਚ ਵੀ ਭਾਈ ਇਹਦਾ ਹੱਲ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਉਹ ਡਿਲੀਟ ਹੋ ਜਾਂਦੀਆਂ ਨੇ। ਮੈਨੂੰ ਗਰੁੱਪਾਂ 'ਚ ਵੀ ਕੱਢਤਾ ਬਾਹਰ, ਪਤਾ ਨਹੀਂ ਕੀ ਚੱਕਰ ਆ। ਜਦੋਂ ਮੈਂ ਸੱਚ ਬੋਲਦਾ ਜਿਹਦੀ ਕੱਢ ਕੇ ਗਰੁੱਪ 'ਚੋਂ ਬਾਹਰ ਮਾਰ ਦੇ ਨੇ। ਆ ਭਾਈ ਅੱਜ ਨਗਰ ਖੜਾ ਸਾਰਾ ਅੱਜ
ਨੂੰ ਇਹ ਦੱਸਿਆ ਜਾਵੇ ਕਿ ਇਹਦੀ ਜਿਹੜੀ ਗਾਹ ਆ ਉਹ ਕਿੱਥੇ ਵੇਚੀ ਗਈ ਆ, ਜਿਹੜਾ ਰੇਤਾ ਕੱਢ ਕੇ ਵੇਚ ਉਹ ਵੀ ਕਿੱਥੇ ਵੇਚਿਆ ਗਿਆ, ਜਿਹਦਾ ਕੋਈ ਹਿਸਾਬ ਕਿਤਾਬ ਦੱਸੋ ਵੀ ਕਿੰਨੇ ਦਾ ਵੇਚਿਆ ਗਿਆ, ਕਿੰਨੇ ਦੀ ਗਾਹ ਵੇਚੀ ਆ। ਜਿਹੜੀ ਬਿਪਤਾ ਨਗਰ ਨੂੰ ਪਾਈ ਆ, ਰੇਤਾ ਦਾ ਵੇਚਿਆ ਗਿਆ, ਪਰ ਜਿਹੜੀ ਬਿਪਤਾ ਨਗਰ ਨੂੰ ਪਾਈ ਆ, ਨਗਰ ਨੂੰ ਇੱਕ ਕਾਲੇ
ਉਰੇ ਜੀ ਇੰਨੀਆਂ ਸਕੂਲ ਦੀਆਂ ਬੱਸਾਂ, ਵੈਨਾਂ, ਪਤਾ ਨਹੀਂ ਕੀ ਕੀ ਨਿਕਲਦਾ ਇੱਥੇ ਜੀ। ਇੱਥੋਂ ਦੇ ਸਾਡੇ jarg ਦੇ ਚੇਅਰਮੈਨ ਸਾਹਿਬ ਨੇ ਨਵਜੋਤ ਸਿੰਘ ਜੀ ਮੰਡੇਰ ਸਾਹਿਬ ਜੈਲਕੋ ਦੇ, ਉਹ ਰੋਜ਼ ਨਿਕਲਦੇ ਨੇ।
ਉਹ ਰੋਜ਼ ਲੰਘਦੇ ਉੱਥੇ।
ਉਹ ਮੈਂ ਹਰ ਰੋਜ਼ ਉਹਨਾਂ ਦੀ ਫੇਸਬੁੱਕ ਤੇ ਦੇਖਦਾ, ਫੋਟੋ ਪਾਈ ਸੀ ਭਗਵੰਤ ਮਾਨ ਜੀ ਨਾਲ। ਉਹ ਗੱਲ ਹੀ ਬਹੁਤ ਸੌਖੀ ਆ ਉਹਨਾਂ ਨੂੰ ਤਾਂ ਕਰਨੀ, ਪਰ ਗੱਲ ਨਹੀਂ ਕਰਦੇ, ਪਤਾ ਨਹੀਂ ਕੀ ਰਾਜ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਭਰਾਵੋ ਜੇ ਬਿਮਾਰੀ ਲੱਗਣੀ ਆ ਤੁਹਾਡੇ ਬੱਚਿਆਂ ਨੂੰ ਵੀ ਲੱਗਣੀ ਆ ਇੱਥੋਂ ਵੱਧ। ਜਿਹੜੀ ਬਿਮਾਰੀ ਆ ਤਾਂ ਹਰ ਇੱਕ ਨੂੰ ਲੱਗ।
ਨਾਲੇ ਸੀਚੇ ਵਾਲਾ ਪ੍ਰੋਜੈਕਟ ਤਾਂ ਇਹ ਨਹੀਂ ਕਹਿੰਦਾ ਜੀ ਵੀ ਇਹਨੂੰ ਪਚਵੰਜਾ ਸੱਤਰ ਅੱਸੀ ਫੁੱਟ ਪੱਟਤਾ ਜੀ। ਇਹ ਕਿਹੜਾ ਸੀਚੇ ਵਾਲਾ ਪ੍ਰੋਜੈਕਟ ਆ ਜੀ ਸੱਤਰ ਅੱਸੀ ਫੁੱਟ ਕ- ਪੱਟ ਕੇ ਰੇਤਾ ਕੱਢ ਕੇ ਵੇਚਿਆ ਜਾਂਦਾ? ਮੈਨੂੰ ਇਹ ਤਾਂ ਦੱਸੋ, ਸਾਨੂੰ ਇਹ ਤਾਂ ਦੱਸੋ ਵੀ ਜਿਹੜਾ ਰੇਤਾ ਵੇਚਿਆ ਜਾਂ ਜਿਨ੍ਹਾਂ ਦੇ ਭਰਤ ਪਾਇਆ ਉਹ ਤੇ ਉਹਦੇ ਪੈਸੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਏ ਨੇ। ਅਸੀਂ ਤਾਂ ਫੇਰ ਕਹਿੰਦੇ ਸਾਡੇ ਨਾਲ ਆ ਕੇ ਬੈਠੋ, ਸਾਨੂੰ ਖਬਰਾਂ ਸਾਨੂੰ ਨਾ ਪਤਾ ਹੋਵੇ ਵੀ ਇਹ ਚੀਜ਼ ਦਾ ਤੇ ਆਪਾਂ ਇਹ ਪਰ।
ਇੱਕ ਸਾਡੀ, ਮੈਨੂੰ ਮਾਫੀ ਦਿਓ ਮੈਂ ਗੱਲ ਬੋਲਣ ਲੱਗਿਆ, ਸਾਡੇ jarg ਨਗਰ ਦਾ ਨੌਜਵਾਨ ਆ ਪਿੰਕਾ ਮੰਡੇਰ, ਜਿਹਨੂੰ ਅੱਜ ਮੈਂ ਸਮਝਦਾ ਵਰਲਡ ਜਾਣਦਾ, ਮੈਂ ਉਹਨਾਂ ਨੂੰ ਵੀ ਆਪਣੇ ਤੌਰ ਤੇ ਬੇਨਤੀ ਕਰਦਾ ਵੀ ਤੁਸੀਂ ਵੀ ਇਹਦੀ ਵੀਡੀਓ ਪਾ ਲਓ ਜੀ, ਇਹਦੀ ਪਾਓ।
ਕੈਂਸਰ ਵੀ ਸ਼ੁਰੂ ਹੋ ਜਾਊਗਾ। ਮੈਂ ਜਿਹੜੀ ਉੱਚ ਪੱਧਰੀ ਟੀਮ ਆ ਇਹਦੇ ਨਾਲ ਸੰਬੰਧਿਤ ਆ, ਜਿਹੜਾ ਕੋਈ ਮੰਤਰੀ ਸੰਬੰਧਿਤ ਆ, ਮੈਂ ਉਹਨੂੰ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਇਸ ਦਾ ਹੱਲ ਕੀਤਾ ਜਾਵੇ, ਨਹੀਂ ਫਿਰ ਅਸੀਂ ਜਿਹੜਾ ਸਾਡਾ ਅੱਜ ਮੇਰਾ ਖਿਆਲ ਵੀ ਨਗਰ ਕਾਫੀ ਇਕੱਠਾ ਹੋਇਆ ਹੋਇਆ, ਅਸੀਂ ਇੱਥੇ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ, ਕਿਉਂਕਿ ਇਹਦਾ ਜਿਹੜਾ ਪਾਣੀ ਹੈ ਬਹੁਤ।
ਪੰਚਾਇਤ ਨੂੰ ਸਹਿਯੋਗ ਦਿੱਤਾ ਨਹੀਂ ਆ, ਉਹਦੇ ਕਰਕੇ ਵੀ ਇਹ ਜਾਣੀ ਹੋਇਆ ਹੋਇਆ ਇਹਦੇ ਬਾਰੇ।
ਮੈਂ ਲਾਲੀ ਵੀਰ ਜੀ, ਤੁਸੀਂ ਵੀ jarg ਨਗਰ ਦੇ ਹੋ, ਮੈਂ ਤੁਹਾਨੂੰ ਇਸ ਵਾਰ jarg ਪਿੰਡ ਤੁਹਾਨੂੰ ਸਰਪੰਚ ਬਣਾ ਦੂਗੀ ਜੀ। ਸਰਪੰਚ ਤੁਹਾਨੂੰ ਬਣਾਤਾ, ਤੁਸੀਂ ਸਾਰਾ ਕੁਝ ਵੇਚ ਕੇ jarg ਦਾ ਖਾ ਜਾਓ, ਉਸ ਤੋਂ ਬਾਅਦ ਸਰਕਾਰ ਤੋਂ ਪੈਸੇ ਲਈਏ ਜੀ ਅਸੀਂ। ਤੁਸੀਂ ਉਹ ਭਰੋ ਜਿਹੜਾ ਵੇਚਿਆ ਤੁਸੀਂ ਖਾਧਾ ਸਾਰੇ ਢਾਹ। ਅਸੀਂ ਤਾਂ ਇਹ ਕਹਾਂਗੇ ਵੀ ਜਿਹਨੇ ਕੀ ਕਰਿਆ ਕਰੋ, ਗਰੀਬਾਂ ਨੂੰ ਨਾ ਡਰਾਓ, ਇਹਨਾਂ ਨੂੰ ਦਬਾਓ ਨਾ। ਅਸੀਂ ਤਾਂ ਸੱਚ ਦੀ ਆਵਾਜ਼ ਆ ਬੁਲੰਦ ਕਰਾਂਗੇ। ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਜੱਸੀ ਵੀਰ ਨੇ ਕਿਹਾ, ਨਗਰ ਕਹੂਗਾ, ਜੇ ਉਹਦੇ ਧਰਨਾ ਲਾਉਣਾ ਪੈ ਗਿਆ ਅਸੀਂ ਧਰਨਾ ਲਾਵਾਂਗੇ। ਇੱਥੇ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ, ਜਿਵੇਂ ਬਾਈ ਲੱਖਾ ਸਿਧਾਣਾ ਵੀ ਆਵਾਜ਼ ਉਠਾਲਦਾ ਪਾਣੀ ਦੇ ਮੁੱਦਿਆਂ ਦੀ, ਉਹੋ ਜਿਹੀਆਂ ਪਾਰਟੀਆਂ ਨੂੰ ਵੀ ਬੁਲਾ ਕੇ ਉਰੇ ਵੱਡਾ ਪੱਧਰ ਤੇ ਅਸੀਂ ਇਹਦਾ ਸੰਘਰਸ਼ ਕਰਾਂਗੇ।
ਹਾਂਜੀ ਦੋਸਤੋ, ਗੱਲ ਕਰੀਏ ਆਪਾਂ ਇਸ ਵਕਤ ਸਾਡੇ ਦਰਮਿਆਨ ਸਾਬਕਾ ਸਰਪੰਚ ਹਰਮਿੰਦਰ ਸਿੰਘ, ਆਪਣੇ ਸਾਡੇ ਬਾਈ ਜੀ ਜਸਵੀਰ ਸਿੰਘ ਜੀ ਮੰਡੇਰ ਜੱਸੀ, ਵਿਸ਼ੇਸ਼ ਤੌਰ ਦੇ ਉੱਤੇ ਇਹਨਾਂ ਤੋਂ ਇਲਾਵਾ ਸਮੂਹ ਨਗਰ ਨਿਵਾਸੀ ਇੱਕ ਵੱਡਾ ਇਕੱਠ ਜਰਗੜੀ ਵਾਲਾ ਜਿਹੜਾ ਰਾਹ ਉਸ ਉੱਤੇ ਇਕੱਠੇ ਹੋਏ ਨੇ। ਗੱਲਬਾਤ ਕਰਦੇ ਹਾਂ ਕਿ ਕੀ ਮਸਲਾ। ਸਰਪੰਚ ਸਾਹਿਬ, ਕੀ ਅੱਜ ਸਮੂਹ ਨਗਰ ਨਿਵਾਸੀ ਇਕੱਠੇ ਹੋਏ ਨੇ, ਅਨਾਉਂਸਮੈਂਟ ਵੀ ਹੋਈ ਆ ਸਮੂਹ ਨਗਰ ਦੇ ਵਿੱਚ, ਕੀ ਆ ਮੁੱਖ ਮ- ਅਹ ਆਪਣੇ ਮਸਲਾ ਦੱਸਿਓ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮਸਲਾ ਤਾਂ ਇਹ ਹੈ ਜੀ, ਜਿਹੜਾ ਸਾਡਾ ਟੋਭਾ ਇਹ ਪਾਣੀ ਲਈ ਛੱਡਿਆ ਸੀ, ਜਦੋਂ ਆ ਪਿਛਲੀ ਪੰਚਾਇਤ ਨੇ ਇਹਨੂੰ ਪੱਟਣਾ ਸ਼ੁਰੂ ਕਰਤਾ, ਮੇਰਾ ਖਿਆਲ ਵੀ ਇਹ ਘੱਟੋ ਘੱਟ ਤੀਹ ਪੈਂਤੀ ਫੁੱਟ ਡੂੰਘਾ ਕਰਤਾ, ਸ਼ਾਇਦ ਵੱਧੇ ਹੀ ਹੋਊਗਾ। ਵੀ ਸਾਡੇ ਜਿਹੜਾ ਪਾਣੀ ਆ, ਸਾਡੇ ਆਲੇ ਦੁਆਲੇ ਦੇ ਘਰ ਨੇ, ਆਪਣੇ ਰਵਿਦਾਸੀ ਵਿਹੜਾ, ਅਜਬੀ ਵਿਹੜਾ, ਉਹਨਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਜਿਹੜੇ ਪਾਣੀ ਚੋਂ ਝੱਗ ਆ ਰਹੀ ਆ, ਵੀ ਪਾਣੀ ਕਾਲਾ ਹੋ ਗਿਆ, ਵੀ ਬਹੁਤ ਬੁਰਾ ਹਾਲ ਆ ਸਾਡੇ ਪਾਣੀ ਦਾ। ਜੇ ਕਿਤੇ ਇਸ ਟੋਭੇ ਦਾ ਪਾਣੀ ਦਾ ਪ੍ਰਬੰਧ ਨਾ ਕੀਤਾ ਗਿਆ ਤਾਂ ਸਾਡੇ ਪਿੰਡ ਦੇ ਲਈ ਇੱਕ ਬਹੁਤ ਵੱਡਾ ਖਤਰਨਾਕ ਹੋਊਗਾ ਇਹ। ਸਾਡੇ ਪਿੰਡ ਕਾਲੀਆ ਕਾਲਾ ਪੀਲੀਆ ਤਾਂ ਸ਼ੁਰੂ ਹੋ ਗਿਆ ਤੇ ਕੈਂਸਰ ਵੀ ਸ਼ੁਰੂ ਹੋ ਜਾਊਗਾ। ਮੈਂ ਜਿਹੜੀ ਉੱਚ ਪੱਧਰੀ ਟੀਮ ਆ ਇਹਦੇ ਨਾਲ ਸੰਬੰਧਿਤ ਆ, ਜਿਹੜਾ ਕੋਈ ਮੰਤਰੀ ਸੰਬੰਧਿਤ ਆ, ਮੈਂ ਉਹਨੂੰ ਬੇਨਤੀ ਕਰਦਾ ਕਿ ਛੇਤੀ ਤੋਂ ਛੇਤੀ ਇਸ ਦਾ ਹੱਲ ਕੀਤਾ ਜਾਵੇ, ਨਹੀਂ ਫਿਰ ਅਸੀਂ ਜਿਹੜਾ ਸਾਡਾ ਅੱਜ ਮੇਰਾ ਖਿਆਲ ਵੀ ਨਗਰ ਕਾਫੀ ਇਕੱਠਾ ਹੋਇਆ ਹੋਇਆ, ਅਸੀਂ ਇੱਥੇ ਅਣਮਿੱਥੇ ਸਮੇਂ ਲਈ ਧਰਨਾ ਦੇਵਾਂਗੇ, ਕਿਉਂਕਿ ਇਹਦਾ ਜਿਹੜਾ ਪਾਣੀ ਹੈ ਬਹੁਤ ਗੰਦਾ ਹੋ ਗਿਆ। ਸਾਨੂੰ ਇਹ ਦੱਸਿਆ ਜਾਵੇ ਕਿ ਇਹਦੀ ਜਿਹੜੀ ਗਾਹ ਆ ਉਹ ਕਿੱਥੇ ਵੇਚੀ ਗਈ ਆ, ਜਿਹੜਾ ਰੇਤਾ ਕੱਢ ਕੇ ਵੇਚ ਉਹ ਵੀ ਕਿੱਥੇ ਵੇਚਿਆ ਗਿਆ, ਜਿਹਦਾ ਕੋਈ ਹਿਸਾਬ ਕਿਤਾਬ ਦੱਸੋ ਵੀ ਕਿੰਨੇ ਦਾ ਵੇਚਿਆ ਗਿਆ, ਕਿੰਨੇ ਦੀ ਗਾਹ ਵੇਚੀ ਆ। ਜਿਹੜੀ ਬਿਪਤਾ ਨਗਰ ਨੂੰ ਪਾਈ ਆ, ਰੇਤਾ ਦਾ ਵੇਚਿਆ ਗਿਆ, ਪਰ ਜਿਹੜੀ ਬਿਪਤਾ ਨਗਰ ਨੂੰ ਪਾਈ ਆ, ਨਗਰ ਲਈ ਇੱਕ ਕਾਲੇ ਪੀਲੇ ਤੇ ਕੈਂਸਰ ਦੀ ਬਿਮਾਰੀ ਸ਼ੁਰੂ ਕੀਤੀ ਹੈ ਇਹਨਾਂ ਨੇ, ਵੀ ਉਹਦਾ ਸਾਨੂੰ ਦੱਸਿਆ ਜਾਵੇ ਵੀ ਇਹ ਦੱਸੋ ਬਿਮਾਰੀ ਕਿਵੇਂ ਹਟੂਗੀ। ਪਾਣੀ ਸਾਡਾ ਗੰਦਾ ਬਹੁਤ ਹੋ ਗਿਆ, ਵੀ ਜ਼ਿੰਮੇਵਾਰ ਕੌਣ ਆ ਇਸ ਦਾ, ਇਸ ਨੂੰ ਪੱਟਣ ਦਾ ਤੇ ਇਸ ਨੂੰ ਰੇਤਾ ਵੇਚਣ ਦਾ ਤੇ ਗਾਦ ਵੇਚਣ ਦਾ। ਮੈਂ ਫੇਰ ਉੱਚ ਪੱਧਰੀ ਜਿਹੜੀ ਕੋਈ ਟੀਮ ਆ ਜਾਂ ਕੋਈ ਮੰਤਰੀ ਆ, ਉਹਨੂੰ ਫੇਰ ਦੁਬਾਰਾ ਫੇਰ ਨਗਰ, ਸਾਰੇ ਨਗਰ ਵੱਲੋਂ, ਇਹ ਸਾਡੇ ਕਿਸੇ ਇਕੱਲੇ ਦਾ ਕੰਮ ਨਹੀਂ ਹੈਗਾ, ਇਹ ਸਾਡੇ ਸਾਰੇ ਨਗਰ ਦਾ ਕੰਮ ਆ। ਸਾਡੇ ਲਈ ਇੱਕ ਬਹੁਤ ਵੱਡੀ ਮੁਸੀਬਤ ਆ। ਜੇ ਇਸ ਦਾ ਛੇਤੀ ਹੱਲ ਨਾ ਹੋਇਆ ਤਾਂ ਸਾਡਾ ਜਿਹੜਾ ਨਗਰ ਆ ਇੱਥੇ ਅਣਮਿੱਥੇ ਸਮੇਂ ਲਈ ਧਰਨਾ ਦੇਣ ਨੂੰ ਸਾਨੂੰ ਮਜਬੂਰ ਹੋਣਾ ਪਊਗਾ। ਜਿਹੜਾ ਇਹਦੇ ਕੰਢੇ ਤੇ ਜਿਹੜਾ ਇੱਕ ਹੋਰ ਸਾਨੂੰ ਬਿਮਾਰੀ ਸ਼ੁਰੂ ਕੀਤੀ ਆ ਕਿ ਇੱਥੇ ਰੂੜੀਆਂ ਲਾਈਆਂ ਗਈਆਂ ਨੇ ਜਾਣ ਕੇ ਵੀ ਜਿਹੜੀ ਜਿਹੜਾ ਇਹਦਾ ਗੰਦ ਆ ਵੀ ਉਹ ਟੋਭੇ ਦੇ ਵਿੱਚ ਸੁੱਟਿਆ ਜਾਵੇ, ਵੀ ਜਿਹੜੀ ਮਾੜੀ ਮੋਟੀ ਰਹਿੰਦੀ ਕਸਰ ਆ ਵੀ ਉਹ ਵੀ ਉਹ ਵੀ ਨਿਕਲ ਜਾਵੇ, ਵੀ ਪਾਣੀ ਕਿਸੇ ਨੂੰ ਸਾਫ਼ ਨਾ ਮਿਲੇ। ਮੈਂ ਫਿਰ ਅੰਤ ਦੇ ਵਿੱਚ ਮੈਂ ਆਪਣੇ ਵੱਲੋਂ ਨਹੀਂ, ਮੈਂ ਸਾਰੇ ਨਗਰ ਵੱਲੋਂ ਬੇਨਤੀ ਕਰਦਾ ਕਿ ਇਸ ਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ ਤਾਂ ਕਿ ਅਸੀਂ ਸਾਨੂੰ ਪਤਾ ਲੱਗ ਜਾਵੇ ਕਿ ਅਸੀਂ ਕਿੰਨੇ ਦਿਨਾਂ ਵਿੱਚ ਤੁਸੀਂ ਇਹਦਾ ਪ੍ਰਬੰਧ ਕਰੋਗੇ, ਵੀ ਕੌਣ ਇਹਦਾ ਜ਼ਿੰਮੇਵਾਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਤੁਸੀਂ ਆਪਣੇ ਵਿਸ਼ੇਸ਼ ਤੌਰ ਦੇ ਉੱਤੇ ਪਿੰਡ ਦੇ ਵਿੱਚ ਆਉਂਦੇ ਵੀ ਰਹਿੰਦੇ ਹੋ ਟਾਈਮ ਟੂ ਟਾਈਮ, ਇਹ ਪਿੰਡ ਦੇ ਹਾਲਾਤਾਂ ਨੂੰ ਵਾਕਫ ਵੀ ਹੋ। ਅੱਜ ਤੁਸੀਂ ਬਕਾਇਦਾ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਹੋ, ਸਮੂਹ ਨਗਰ ਨਿਵਾਸੀਆਂ ਨੂੰ ਇਕੱਠੇ ਵੀ ਕੀਤਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਗੱਲਬਾਤ ਕੀਤੀ ਹੈ, ਇਹ ਜਿਹੜਾ ਟੋਭਾ ਕਾਫੀ ਲੰਬੇ ਸਮੇਂ ਤੋਂ ਮਸਲਾ ਬਣਿਆ ਹੋਇਆ ਪਿੰਡ ਦੇ ਲਈ, ਕਿਉਂਕਿ ਗੱਲ ਕਰੀਏ ਆਪਾਂ ਜਿਹੜੀਆਂ ਪਿਛਲੀਆਂ ਚੋਣਾਂ ਹੋਈਆਂ ਸੀ ਪੰਚਾਇਤੀ, ਉਹਦੇ ਵਿੱਚ ਵੀ ਅਸੀਂ ਇੰਟਰਵਿਊ ਕਰਦੇ ਰਹੇ ਲਗਭਗ ਸਾਰੀ ਪੰਚਾਇਤ ਦੀ, ਉਹਨਾਂ ਨੇ ਵੀ ਇਹ ਚੀਜ਼ ਦਾ ਸਾਡੇ ਨਾਲ ਵਾਅਦਾ ਕੀਤਾ ਦੀ ਹਾਮੀ ਭਰੀ ਸੀ ਕਿ ਅਸੀਂ ਪ੍ਰਮੁੱਖ ਪ- ਪਹਿਲ ਦੇ ਤੌਰ ਤੇ ਪਹਿਲਾਂ ਟੋਭੇ ਦਾ ਅਸੀਂ ਹੱਲ ਕਰਾਂਗੇ। ਅਹ ਚਲੋ ਹਾਲੇ ਤਿੰਨ ਚਾਰ ਕੁ ਮਹੀਨੇ ਹੋਏ ਨੇ ਨਵੀਂ ਪੰਚਾਇਤ ਬਣੀ ਨੂੰ ਵੀ, ਤੁਸੀਂ ਅੱਜ ਪਹੁੰਚੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਇਹ ਕੋਈ ਪੋਲੀਟੀਕਲ ਮੁੱਦਾ ਨਹੀਂ ਹੈਗਾ ਵੀਰ, ਇਹ ਸਾਡਾ ਸਾਰਿਆਂ ਦਾ ਮੁੱਦਾ ਤੇ ਇਹਦੇ ਨਾਲ ਆਪਣੀਆਂ ਆਉਣ ਵਾਲੀਆਂ ਨਸਲਾਂ ਤੇ ਬਹੁਤ ਇਫੈਕਟ ਪੈਣਾ। ਬੱਚੇ ਕਾਲੇ ਪੀਲੀਏ ਨਾਲ ਪੈਦਾ ਹੋਣਗੇ, ਕੈਂਸਰ ਹੋਊਗਾ, ਉਹ ਰਿਵਰਸੇਬਲ ਬਿਮਾਰੀਆਂ ਨਹੀਂ ਹੈਗੀਆਂ, ਉਹਨਾਂ ਨੂੰ ਤੁਸੀਂ ਵਾਪਸ ਨਹੀਂ ਕਰ ਸਕਦੇ ਜਿਹਨੂੰ ਇੱਕ ਵਾਰ ਹੋ ਗਿਆ। ਤੇ ਇਹ ਇੰਨਾ ਕੁ ਡੂੰਘਾ ਪੱਟ ਲਿਆ, ਇਹਦਾ ਕੋਈ ਅੰਤ ਨਹੀਂ ਹੈਗਾ। ਇੱਥੇ ਕੋਈ ਵੀ ਪਸ਼ੂ ਵੜ ਜਾਂਦਾ ਵਿੱਚ, ਬਾਹਰ ਨਹੀਂ ਨਿਕਲਦਾ ਜੀ। ਇੱਥੇ ਪਿਛਲੇ ਇੱਕ ਸਾਲ ਇੱਕ ਮੱਝ ਗਿਰ ਗਈ ਤੇ ਉਹ ਨਹੀਂ ਬਾਹਰ ਨਿਕਲੀ ਇਹਨਾਂ ਤੋਂ। ਤੇ ਉਹ ਇਹਦਾ ਕੋਈ ਨਾ ਕੋਈ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਪੰਚਾਇਤ ਨੂੰ। ਇਹ ਕੋਈ ਪੋਲੀਟੀਕਲ ਮੁੱਦਾ ਨਹੀਂ ਹੈਗਾ, ਇਹ ਸਾਰਿਆਂ ਦੀ ਜ਼ਿੰਦਗੀ ਦਾ ਮੁੱਦਾ ਇਹ। ਤੇ ਪਹਿਲਾਂ ਤਾਂ ਕੋਈ ਬੰਦਾ ਆਪਣੇ ਛੇਤੀ ਆਵਾਜ਼ ਨਹੀਂ ਚੱਕਦਾ, ਪਰ ਇਹ ਬੰਦੇ ਹੁਣ ਸਾਡੇ ਕੋਲੇ ਆਏ ਸੀਗੇ ਤੇ ਅਸੀਂ ਇਹਨਾਂ ਨੂੰ ਸਾਰਿਆਂ ਦੇ ਨਾਲ ਆ, ਅਸੀਂ ਇਹਨਾਂ ਦੇ ਅਸੀਂ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਤੇ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸਾਨੂੰ ਦੱਸਿਆ ਜਾਵੇ ਵੀ ਜਿੰਨਾ ਇੱਥੋਂ ਮਟੀਰੀਅਲ ਕੱਢਿਆ ਗਿਆ ਤੇ ਉਹਦੇ ਪੈਸੇ ਕਿੱਥੇ ਗਏ ਨੇ, ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਏ ਨੇ। ਇਹ ਤਾਂ ਹੁੰਦਾ ਨਹੀਂ ਵੀ ਤੁਸੀਂ ਇੱਕ ਵਾਰੀ ਵਰਤ ਲਏ ਪੈਸੇ ਚੱਕ ਕੇ ਇੱਧਰੋਂ ਉੱਧਰ, ਇੱਕ ਵਾਰੀ ਜਮ੍ਹਾਂ ਹੋਣਗੇ ਫਿਰ ਖਜ਼ਾਨੇ 'ਚੋਂ ਬਾਹਰ ਆਉਣਗੇ। ਤੇ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਵੀ ਇੱਥੇ ਹੋਇਆ ਕੀ ਆ ਤੇ ਇਹਦਾ ਮੇਨ ਕਾਰਨ ਕੀ ਸੀਗਾ, ਇਹਨਾਂ ਨੂੰ ਕੀ ਲੱਗਿਆ ਵੀ ਇਹਦੇ ਨਾਲ ਅਸੀਂ ਕੀ ਪ੍ਰਮੋਟ ਕਰਾਂਗੇ, ਕਿੰਨੀ ਕਿੰਨਾ ਵਧੀਆ ਬਣੂਗਾ। ਜੇ ਇਹਨਾਂ ਕੋਲ ਕੋਈ ਹੱਲ ਹੈਗਾ ਤਾਂ ਪੰਚਾਇਤ ਵੀ ਸਾਨੂੰ ਦੱਸ ਸਕਦੀ ਆ ਵੀ ਇਹਨਾਂ ਨੇ ਕਿਉਂ ਇੰਨਾ ਡੂੰਘਾ ਪੱਟਿਆ ਸੀਗਾ ਇਹ।
ਇਹ ਚਲੋ ਅਹ ਜੱਸੀ, ਜਿਸ ਤਰ੍ਹਾਂ ਆਪਾਂ ਚਲੋ ਟੋਭੇ ਦੀ ਜਦੋਂ ਮੁਰੰਮਤ ਹੁੰਦੀ ਹੈ ਕਿਸੇ ਵੀ ਪ੍ਰਕਾਰ ਦੀ, ਤਾਂ ਉਹਨੂੰ ਪੱਟਣਾ ਜਾਂ ਪੱਟਣਾ ਤਾਂ ਪੈਂਦਾ ਹੀ ਆ, ਡੂੰਘਾ ਤਾਂ ਕਰਨਾ ਪੈਂਦਾ ਹੀ ਆ ਇਹ ਜਾਣਦੀ।
ਵੀਰੋ ਕਿਸੇ ਲੈਵਲ ਤੱਕ ਹੁੰਦਾ ਨਾ, ਤੁਹਾਨੂੰ ਪ੍ਰੋਪਰ ਉਹਦਾ ਪੋਲਿਊਸ਼ਨ ਬੋਰਡ ਤੋਂ ਤੁਹਾਨੂੰ ਲੈਣਾ ਪੈਂਦਾ ਵੀ ਤੁਸੀਂ ਕਿੰਨਾ ਪੱਟ ਸਕਦੇ ਹੋ।
ਹਾਂ,
ਇਹਨਾਂ ਨੇ ਇਹਨਾਂ ਕੋਲ ਜੇ ਕੋਈ ਇਹਨਾਂ ਦੀਆਂ ਰਿਪੋਰਟਾਂ ਹੈਗੀਆਂ ਨੇ ਪੋਲਿਊਸ਼ਨ ਬੋਰਡ ਦੀਆਂ ਵੀ ਅਸੀਂ ਕਹਿ ਕੇ ਇੰਨਾ ਪੱਟਿਆ, ਤੇ ਉਹ ਫੇਰ ਤਾਂ ਦੱਸਿਆ ਜਾਵੇ। ਹੁਣ ਸਗੋਂ ਲੋਕਾਂ ਨੂੰ ਕਿਹਾ ਜਾਂਦਾ ਇੱਧਰ ਪਿੱਛੇ ਘੁਮਾ ਕੇ ਦੇਖੋ, ਤੁਹਾਡੇ ਸਾਰੀਆਂ ਰੂੜੀਆਂ ਵਿੱਚ ਸਿੱਟੀ ਚੱਲੋ ਕਹਿੰਦੇ ਇਹਦੇ, ਤੇ ਇਹਨੇ ਜਦ ਘੁਲਣਾ ਤੇ ਇਹਦੇ ਨਾਲ ਕਿੰਨਾ ਗੰਦ ਪੈਣਾ ਤੇ ਹੋਰ ਵੀ ਇਹਦਾ ਉਦੋਂ ਵੀ ਖਰਾਬ ਹੋ ਜਾਊਗਾ ਪਾਣੀ। ਹੁਣ ਹਰ ਇੱਕ ਬੰਦਾ ਸੋਚਦਾ ਵੀ ਅਸੀਂ ਤਾਂ ਪਿੰਡ ਦੇ ਪਰਲੇ ਪਾਸੇ ਆ, ਇਹ ਸਾਰਿਆਂ ਦਾ ਮੁੱਦਾ, ਇਕੱਲੇ ਸਾਡਾ ਨਹੀਂ ਹੈਗਾ ਇੱਧਰਲੇ ਪਾਸੇ ਵਾਲਿਆਂ ਦਾ।
ਤੇ ਪਾਣੀ ਦੀ ਸਥਿਤੀ ਜਿਹੜੀ ਮੌਜੂਦਾ ਪਿੰਡ ਦੀ ਆ ਆਪਣੇ, ਉਹ ਅਹ, ਕਿਵੇਂ ਆ, ਕੋਈ ਉਹਦਾ ਹੈਗਾ? ਜਿਸ ਤਰ੍ਹਾਂ ਮੈਂ ਥੋੜਾ ਜਿਹਾ ਬ- ਪਹਿਲਾਂ ਮਾਸਟਰ ਜੀ ਦਿਖਾ ਰਹੇ ਸੀਗੇ ਉਹ ਪਾਣੀ ਦਾ, ਤੇ ਉਹ ਕਿ- ਕਿਵੇਂ ਆ, ਕੋਈ ਹੈ- ਪਾਣੀ ਦਾ ਜਿਹੜਾ ਜਿਹੜਾ ਲੈਵਲ ਹੁੰਦਾ ਸ਼ੁੱਧ ਪਾਣੀ ਦਾ ਜਾਂ ਖਰਾਬ ਪਾਣੀ ਦਾ, ਉਹਦਾ ਕੋਈ ਹੈ ਜੀ?
ਇੱਥੇ ਸੀਗਾ ਕਿਹਦੇ ਕੋਲ ਉਹ? ਲੈ ਦਿਖਾ ਦੀ ਉਹ, ਦਿਖਾਇਓ ਮਾਸਟਰ ਜੀ ਕੋਲ ਹੀ ਆ। ਮਾਸੀ ਉਹ ਕੱਢੀ ਉਹਨੂੰ
ਤੇ ਉਹਦੇ ਭਾਜੀ ਸਾਰੇ ਬੰਦੇ ਕਹਿ ਰਹੇ ਨੇ ਵੀਰੇ ਵੀ ਸਾਡੇ ਪਾਣੀਆਂ 'ਚ ਝੱਗ ਆਉਂਦੀ ਆ ਤੇ ਪੋਲਿਊਟਡ ਆ ਪਾਣੀ।
ਖੋਲੀ।
ਅਸੀਂ ਇੱਕ ਆਪਣਾ ਨਿੱਜੀ ਤੌਰ ਤੇ ਸੈਂਪਲ ਕਰਵਾਇਆ ਸੀਗਾ ਤੇ ਸਰਪੰਚ ਸਾਹਿਬ ਨੇ ਉਹਦਾ ਲਿਆ ਸੀ ਟੀਚਾ, ਤੇ ਉਹ ਦੇਖ ਲਓ ਵੀ ਕਿੰਨਾ ਗੰਦਾ ਪਾਣੀ ਆ।
ਅੱਛਾ ਜੀ, ਇਹ ਆਪਣੇ ਉਰੇ jarg ਦਾ ਹੀ ਹੈ? ਹਾਂਜੀ।
ਇਹ ਮੇਰਾ ਖਿਆਲ ਵੀ ਸ਼ਾਇਦ ਜਿਹੜਾ ਇਹ ਪਾਣੀ ਹੈ, ਜੇ ਸਾਹਮਣੇ ਟੈਸਟ ਕਰਕੇ ਸਾਰਿਆਂ ਦੇ ਪੀਣਾ ਤਾਂ ਕੀ ਹੈ, ਮੇਰੇ ਖਿਆਲ ਨਹਾਉਣਾ ਵੀ ਨਹੀਂ ਕਿਸੇ ਨੇ ਪਾਣੀ ਦੇ ਨਾਲ, ਵੀ ਇੰਨਾ ਗੰਦਾ ਹੋ ਗਿਆ। ਤੁਸੀਂ ਇੱਕ ਗਲਾਸ ਦੇ ਵਿੱਚ ਦੇਖੋ, ਮੇਰਾ ਖਿਆਲ ਵੀ ਸ਼ਾਇਦ ਟੋਭੇ ਨਾਲੋਂ ਵੀ ਗੰਦਾ ਪਾਣੀ ਆ ਇਹ। ਵੀ ਬਹੁਤ ਹਾਲਾਤ ਖਰਾਬ ਹੋ ਰਹੇ ਨੇ ਸਾਡੇ, ਇਹਦਾ ਜਲਦੀ ਤੋਂ ਜਲਦੀ ਪ੍ਰਬੰਧ ਕੀਤਾ ਜਾਵੇ। ਕਿਉਂ ਇਹ ਸਾਡੀ ਸਾਡਾ ਨਹੀਂ, ਇਹ ਸਾਡੀ ਆਉਣ ਵਾਲੀ ਪਨੀਰੀ ਲਈ ਬਹੁਤ ਖਤਰਨਾਕ ਆ ਇਹ। ਵੀ ਸਾਡਾ ਕਈ ਇੱਥੇ ਬਠਿੰਡੇ ਵੱਲ ਕਾਫੀ ਪਿੰਡ ਨੇ ਜਿਹੜੇ ਮੇਰਾ ਖਿਆਲ ਵੀ ਸ਼ਾਇਦ ਉੱਥੇ ਕਾਫੀ ਪ੍ਰਭਾਵਿਤ ਹੋਏ ਨੇ ਉਹ ਕੈਂਸਰ ਦੇ ਨਾਲ। ਉਹ ਜਿਹੜੀ ਉਹਨਾਂ ਨੇ ਬਾਦਲ ਸਾਹਿਬ ਨੇ ਇੱਕ ਟ੍ਰੇਨ ਚਲਾਈ ਸੀ, ਉਹਨੂੰ ਕੈਂਸਰ ਟ੍ਰੇਨ ਕਹਿਣ ਲੱਗ ਗਏ ਸੀ, ਉਹ 'ਚ ਕੈਂਸਰ ਦੇ ਮਰੀਜ਼ ਜਾਂਦੇ ਸੀ। ਹੋ ਸਕਦਾ ਵੀ ਸਾਡੇ ਸਾਡੇ ਉਹ ਉੱਥੋਂ ਤਾਂ ਟ੍ਰੇਨ ਜਾਂਦੀ ਸੀ, ਹੋ ਸਕਦਾ ਵੀ ਸਾਡੇ ਇੱਥੋਂ ਬੱਸ ਜਾਇਆ ਕਰੇ ਵੀ ਕੈਂਸਰ ਵਾਲੀ ਬੱਸ ਜਾ ਰਹੀ ਹੈ, ਫਲਾਣੇ ਹਸਪਤਾਲ ਨੂੰ ਜਾ ਰਹੀ ਹੈ, ਵੀ ਇਹਦਾ ਛੇਤੀ ਪ੍ਰਬੰਧ ਕੀਤਾ ਜਾਵੇ। ਆਹ ਸਾਡੇ ਸਾਰੇ ਮੇਰੇ ਰਵਿਦਾਸੀ ਵੀ ਮਜ਼੍ਹਬੀ ਵੀਰ ਖੜੇ ਆ, ਉਹ ਸਾਨੂੰ ਕਹਿੰਦੇ ਵੀ ਤੁਸੀਂ ਤਾਂ ਬਾਹਰੋਂ ਪੀ ਲਓਗੇ ਪਾਣੀ, ਪਰ ਅਸੀਂ ਇਹਦਾ ਹੱਲ ਕੀ ਕਰੀਏ, ਅਸੀਂ ਕਿੱਥੇ ਨੂੰ ਜਾਈਏ, ਵੀ ਅਸੀਂ ਜ਼ਿਆਦਾ ਪਿੰਡ ਛੱਡ ਦਈਏ, ਵੀ ਸਾਡਾ ਹੀ ਪ੍ਰਬੰਧ ਕਰੋ ਛੇਤੀ। ਜਿਹੜਾ ਸਾਡੇ ਤੇ ਇੱਕ ਬਹੁਤ ਵੱਡਾ ਕਲੰਕ ਲਾਤਾ, ਸਾਡੇ ਸਾਡੀ ਆਉਣ ਵਾਲੀ ਪੀੜ੍ਹੀ ਤੇ ਬਹੁਤ ਵੱਡਾ ਕਲੰਕ ਲੱਗ ਗਿਆ, ਜਿਹੜਾ ਕਿ ਧੋਤਾ ਨਹੀਂ ਜਾਣਾ। ਹੁਣ ਜੇ ਭਰਨਾ ਆਹ ਦੇਖੋ ਗੰਦ ਪਿਆ, ਜੱਸੀ ਨੇ ਵੀ ਦੱਸਿਆ ਵੀ ਇਹ ਗੰਦ ਕਹਿੰਦੇ ਵੀ ਟੋਭੇ ਤੇ ਕਿਨਾਰੇ ਸਿੱਟੀ ਜਾਓ, ਵੀ ਇਹਨੂੰ ਫਿਰ ਚੱਕ ਕੇ ਅਸੀਂ ਵਿੱਚ ਸਿੱਟ ਦਾਂਗੇ। ਵੀ ਜਿਹੜੀ ਮਾੜੀ ਮੋਟੀ ਰਹਿੰਦੀ ਵੀ ਕਸਰ ਆ, ਵੀ ਮਾੜਾ ਮੋਟਾ ਸਾਫ਼ ਪਾਣੀ ਆ, ਵੀ ਉਹ ਵੀ ਨਾ ਉਹ ਵੀ ਨਾ ਪੀਣ, ਵੀ ਹਿਸਾਬ ਇਹੀ ਆ ਵੀ ਵੀ ਛੇਤੀ ਇਹਨਾਂ ਦਾ ਕਲਿਆਣ ਹੋ ਜਾਵੇ। ਤੇ ਮੈਂ ਤਾਂ ਇਹੀ ਦੁਬਾਰਾ ਫਿਰ ਮੇਰੀ ਸਾਰੇ ਨਗਰ ਵੱਲੋਂ ਬੇਨਤੀ ਆ, ਇਹ ਕੋਈ ਸਿਆਸੀ ਮੁੱਦਾ ਨਹੀਂ ਹੈਗਾ, ਇਹ ਇੱਕ ਬਹੁਤ ਵੱਡਾ ਸਾਰੇ ਪਿੰਡ ਲਈ ਇੱਕ ਬਹੁਤ ਵੱਡਾ ਭਿਆਨਕ ਮੁੱਦਾ ਇਹ, ਵੀ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਹੱਲ ਇਹਨਾਂ ਤੋਂ ਇਹਨਾਂ ਤੋਂ ਨਹੀਂ ਹੋਣਾ, ਉੱਚ ਪੱਧਰੀ ਟੀਮ ਆ ਕੇ ਇਹਦਾ ਪ੍ਰਦੂਸ਼ਣ ਵਾਲੇ ਦੇਖਣ ਵੀ ਵੀ ਇਹਦਾ ਕਿੰਨਾ ਕਿਉਂ ਪੱਟਿਆ, ਕਿਉਂ ਪਿੰਡ ਨੂੰ ਇਹਨਾਂ ਨੇ ਫਾਹੇ ਲਾਇਆ, ਵੀ ਉਹਦਾ ਉਹਦਾ ਦੱਸਿਆ ਜਾਵੇ ਸਾਰਾ ਕੁਝ, ਇਹਦਾ ਇਹਦੀ ਇਨਕੁਆਇਰੀ ਉੱਚ ਪੱਧਰੀ ਇਨਕੁਆਇਰੀ ਵੀ ਕੀਤੀ ਜਾਵੇ ਤਾਂ ਕਿ ਸਾਨੂੰ ਵੀ ਪਤਾ ਲੱਗ ਜਾਵੇ ਤੇ ਇਹਦਾ ਸਾਡੇ ਜਿਹੜੇ ਵੀਰ ਨੇ, ਸਾਡੇ ਨਗਰ ਨਿਵਾਸੀ ਨੇ, ਉਹ ਵਧੀਆ ਪਾਣੀ ਆਪਣਾ ਪੀਣ ਲੱਗ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕੇ ਨਾਲ ਬਹੁਤ ਹੱਸੀ ਜਾ ਕੇ ਉੱਤੇ ਸਾਰੀ।
ਲਾ ਬੋਲ ਪੋ ਤੁਸੀਂ ਲਾ ਲਓ,
ਆਹ ਦੱਸੋ ਜੀ ਤੁਸੀਂ।
ਲਾ ਆ ਜਾ ਕਰ ਕੋਲ ਕਰ।
ਰੂੜੀਆਂ
ਮੈਂ ਦੇ ਦਿਓ,
ਠੀਕ ਆ, ਠੀਕ ਆ, ਠੀਕ ਆ।
ਉਹ ਫੜਾ ਦਿਓ, ਫੜਾ ਦਿਓ ਕੋਈ।
ਨਹੀਂ ਨਹੀਂ ਠੀਕ ਆ, ਹੱਥ ਲਈ ਕਿਉਂ ਕਹਤਾ
ਹਾਂ
ਆਹ ਰੂੜੀਆਂ ਨੂੰ ਨਜਾਇਜ਼ ਧੱਕਾ ਦੇ ਕੇ ਜਦੋਂ ਟਿਕਾਓ ਸਾਰੇ ਉੱਥੋਂ
ਸਾਰੇ।
ਤਕਲੀਫ ਤੁਹਾਨੂੰ ਆ ਦੱਸੀ ਅਸੀਂ।
ਔਰ ਉਲਟਾ ਲੜਦੇ ਆ ਕੇ ਤੇ ਉੱਥੇ ਕਹਿਣ ਨੂੰ ਕਹਿਣ ਨੂੰ ਵੀ ਆਹ ਰੂੜੀਆਂ ਖਾਤਰ ਕਹਿ ਰਹੇ, ਰੂੜੀਆਂ ਚਕਾਓ ਸਾਰੀਆਂ, ਰੋਡ ਤੇ ਫੜਾ ਨਜਾਇਜ਼ ਧੱਕਾ ਕਰਦੇ ਉਹਨਾਂ ਨੂੰ।
ਹਾਂਜੀ, ਜਿਹੜੀਆਂ ਆਪਣੇ ਕਿਹੜੀਆਂ ਆ ਆ
ਆਹ ਵੀ ਸਾਡੇ ਸਾਡੇ ਮੂਹਰੇ ਧੱਕੇ ਨਾਲ ਗੋਹਾ ਸੁੱਟੀ ਜਾਂਦਾ ਹੈਗਾ।
ਅੱਛਾ ਜੀ।
ਮੈਂ ਬੱਸਾ ਗਿਆ ਹੁੰਦਾ ਦੋ ਵਜੇ ਜਗ੍ਹਾ ਰੁਕ ਬੈਠੇ ਤੱਕ ਨਾਲੇ ਤੋਂ ਰੋੜੀ ਤੇ।
ਇਹ ਤਾਂ ਅਹ, ਜਿਹੜਾ ਰੂ- ਰੂੜੀਆਂ ਦਾ ਜਿਹੜਾ ਜਾਂਦੀ ਹੁੰਦਾ ਹੈ ਕਿ ਨਾ ਆਪਣਾ ਵੇਸਟ ਲਈ, ਉਹ ਬੰਦਾ ਤਾਂ ਆਪਣੇ ਪਿੰਡ ਦੇ ਵਿੱਚ ਬਣਿਆ ਨਹੀਂ ਹੋਇਆ ਜੀ ਪ੍ਰੋਗਰਾਮ।
ਕੋਈ ਵੀ ਆ ਧੱਕੇ ਨਾਲ ਥੋੜਾ ਮੂਹਰੇ ਸੁੱਟਣਾ ਹੁੰਦਾ, ਉਹ ਤਾਂ ਚੱਕਣਾ ਚਾਹੀਦਾ ਜੀ।
ਨਹੀਂ, ਉਹ ਵੀ ਪੰਚਾਇਤੀ ਮੁੱਦਾ ਹੀ ਆ ਨਾ
ਹਾਂ ਵੀ
ਹਾਂ, ਆ ਪੰਚਾਇਤੀ ਮੁੱਦਾ ਹੀ ਆ।
ਜੀ, ਆਪਾਂ ਨੂੰ ਸਾਰਿਆਂ ਨੂੰ ਪੰਚਾਇਤ।
ਨੇੜੇ ਕਰਦਾ।
ਹਾਂਜੀ,
ਹਾਂ ਵੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਧੰਨਵਾਦ ਆ ਸਤਿਕਾਰਯੋਗ ਸਾਰੇ ਨਗਰ ਦਾ ਵੀ ਜਿਨ੍ਹਾਂ ਨੇ ਇਕਜੁੱਟ ਹੋ ਕੇ ਹਾਂ ਦਾ ਨਾਅਰਾ ਮਾਰਿਆ, ਕਿਉਂਕਿ ਇਹ ਬਿਮਾਰੀ ਕੋਈ ਪਾਰਟੀ ਨੂੰ ਨਹੀਂ ਲੱਗਣੀ ਹੈਗੀ ਵੀ ਜਿਹੜੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਾਰਟੀਆਂ, ਵੀ ਪਾਰਟੀ ਆ ਗਈ ਜੀ, ਉਹ ਪਾਰਟੀ ਆ ਜੀ, ਤਾਂ ਉਹ ਪਾਰਟੀ ਆ, ਬਿਮਾਰੀ ਤਾਂ ਸਾਰੇ ਪਿੰਡ ਨੂੰ ਲੱਗਣੀ ਹੈ। ਇਹ ਪਾਰਟੀਆਂ ਤੋਂ ਵੀ ਉੱਪਰ ਉੱਠ ਕੇ ਆ ਕੰਮ, ਠੀਕ ਆ ਜੀ। ਅਸੀਂ ਤਾਂ ਪਹਿਲਾਂ ਵੀ ਮੈਂ ਬੇਨਤੀਆਂ ਕਰਦਾ ਰਹਿਣਾ, ਮੈਂ ਸਾਡੇ ਇਲਾਕੇ ਦੇ ਜੋ ਐਸਐਮਓ ਸਾਹਿਬ ਨੇ, ਸਿਹਤ ਵਿਭਾਗ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਦੇਖੋ jarg ਦਾ jarg ਪਿੰਡ ਆ ਜਿਹੜਾ ਪੰਜਾਬ ਦਾ ਮਸ਼ਹੂਰ ਪਿੰਡ ਆ ਪੰਜਾਬ ਦਾ, ਠੀਕ ਆ ਜੀ। ਇੱਥੋਂ ਜੀ ਕੌਣ ਨਹੀਂ ਨਿਕਲਦਾ ਹੈਗਾ ਬੜਾ, ਇਹ ਦੱਸੋ ਜੀ। ਉਰੇ ਜੀ ਇੰਨੀਆਂ ਸਕੂਲ ਦੀਆਂ ਬੱਸਾਂ, ਵੈਨਾਂ, ਪਤਾ ਨਹੀਂ ਕੀ ਕੀ ਨਿਕਲਦਾ ਇੱਥੇ ਜੀ। ਇੱਥੋਂ ਦੇ ਸਾਡੇ jarg ਦੇ ਚੇਅਰਮੈਨ ਸਾਹਿਬ ਨੇ ਨਵਜੋਤ ਸਿੰਘ ਜੀ ਮੰਡੇਰ ਸਾਹਿਬ ਜਨਕੋ ਦੇ, ਉਹ ਰੋਜ਼ ਨਿਕਲਦੇ ਨੇ।
ਉਹ ਰੋਜ਼ ਲੰਘਦੇ ਉੱਥੇ,
ਉਹ ਮੈਂ ਹਰ ਰੋਜ਼ ਉਹਨਾਂ ਦੀ ਫੇਸਬੁੱਕ ਤੇ ਦੇਖਦਾ, ਫੋਟੋ ਪਾਈ ਸੀ ਭਗਵੰਤ ਮਾਨ ਜੀ ਨਾਲ। ਉਹ ਗੱਲ ਹੀ ਬਹੁਤ ਸੌਖੀ ਆ ਉਹਨਾਂ ਨੂੰ ਤਾਂ ਕਰਨੀ, ਪਰ ਗੱਲ ਨਹੀਂ ਕਰਦੇ, ਪਤਾ ਨਹੀਂ ਕੀ ਰਾਜ ਆ, ਸਾਨੂੰ ਤਾਂ ਸਮਝ ਨਹੀਂ ਆਉਂਦੀ ਵੀ ਭਰਾਵੋ ਜੇ ਬਿਮਾਰੀ ਲੱਗਣੀ ਆ ਤੁਹਾਡੇ ਬੱਚਿਆਂ ਨੂੰ ਵੀ ਲੱਗਣੀ ਆ ਇੱਥੋਂ।
ਆਓ
ਜਿਹੜੀ ਬਿਮਾਰੀ ਆ ਉਹ ਤਾਂ ਹਰ ਇੱਕ ਨੂੰ ਲੱਗਣੀ ਆ, ਠੀਕ ਆ ਜੀ।
ਉਹਦਾ ਘਰ ਵੀ ਨੇੜੇ ਆ।
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਇੱਥੋਂ ਦੇ ਜੋ ਐਸਐਮਓ ਸਾਹਿਬ ਨੇ, jarg ਨਗਰ ਨੂੰ ਜੋ ਐਸਐਮਓ ਸਾਹਿਬ ਲੱਗਦੇ ਨੇ, ਵੀ ਭਾਈ ਸਿਹਤ ਵਿਭਾਗ ਦੀ ਟੀਮ ਆ, ਉਹ ਆ ਕੇ ਇੱਥੇ ਦਾ ਜਾਇਜ਼ਾ ਲਵੇ। ਅਸੀਂ ਨਹੀਂ ਕਹਿੰਦੇ ਵੀ ਇਹ ਵੱਧ ਪੱਟਿਆ ਘੱਟ ਪੱਟਿਆ ਜਾਂ ਇਹਦੀ ਬਿਮਾਰੀ ਹੈਗੀ ਆ ਕੋਈ ਜਾਂ ਨਹੀਂ ਹੈਗੀ। ਤੁਸੀਂ ਆ ਕੇ ਇੱਕ ਵਾਰੀ ਸਾਡਾ ਰੋਣਾ ਜਿਹੜਾ ਰੋ ਰਿਹਾ ਸਾਰਾ ਪਿੰਡ, ਉਹ ਦੇਖੋ ਤਾਂ ਸਹੀ ਆ ਕੇ ਵੀ ਇਹ ਕਿਉਂ ਰੋ ਰਹੇ ਨੇ, ਠੀਕ ਆ ਜੀ। ਜੋ ਸਾਡੇ ਸਿਹਤ ਮੰਤਰੀ ਨੇ ਉਹ ਉਹ ਕਿੱਥੇ ਨੇ, ਉਹ ਕਿਉਂ ਨਹੀਂ ਗੌਰ ਕਰਦੇ ਗੇ ਇਹਨਾਂ ਚੀਜ਼ਾਂ ਤੇ, ਠੀਕ ਆ ਜੀ। ਇੱਕ ਸਾਡੀ, ਮੈਨੂੰ ਮਾਫੀ ਦਿਓ ਮੈਂ ਗੱਲ ਬੋਲਣ ਲੱਗਿਆ, ਸਾਡੇ jarg ਨਗਰ ਦਾ ਨੌਜਵਾਨ ਆ ਪਿੰਕਾ ਮੰਡੇਰ, ਜਿਹਨੂੰ ਅੱਜ ਮੈਂ ਸਮਝਦਾ ਵਰਲਡ ਜਾਣਦਾ, ਮੈਂ ਉਹਨਾਂ ਨੂੰ ਵੀ ਆਪਣੇ ਤੌਰ ਤੇ ਬੇਨਤੀ ਕਰਦਾ ਵੀ ਤੁਸੀਂ ਵੀ ਇਹਦੀ ਵੀਡੀਓ ਪਾ ਲਓ ਜੀ, ਇਹਦੀ ਪਾਓ, ਇਹਨਾਂ ਦੀਆਂ ਅੱਖਾਂ ਖੋਲੋ ਲੋਕਾਂ ਦੀਆਂ ਵੀ ਜਿਨ੍ਹਾਂ ਨੇ ਇਹ ਭਿਆਨਕ ਬਿਮਾਰੀਆਂ ਲਾਈਆਂ ਨੇ। ਅਸੀਂ ਇੱਕ ਨੂੰ ਨਹੀਂ ਕਹਿੰਦੇ, ਗਲਤੀਆਂ ਸਾਡੀਆਂ ਵੀ ਨੇ। ਜਦੋਂ ਅੱਗੇ ਪੱਟਣ ਲੱਗੇ ਸੀ ਅਸੀਂ ਉਦੋਂ ਕਿੱਥੇ ਗਏ ਸੀ? ਅਸੀਂ ਬੋਲਦੇ ਨਹੀਂ ਹੈਗੇ, ਬਸ ਸਾਨੂੰ ਕਿਤੇ ਨਾ ਕਿਤੇ ਡਰਾ ਲਿਆ ਜਾਂਦਾ, ਦਬਾ ਲਿਆ ਜਾਂਦਾ। ਪਰ ਅੱਜ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ, ਸਾਡੇ ਸਤਿਕਾਰਯੋਗ ਸਾਬਕਾ ਸਰਪੰਚ ਸਾਹਿਬ ਜੱਸੀ ਵੀਰ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਮੈਂ। ਵੀਰ ਜੀ ਕੋਈ ਵੀ ਕਦੇ ਵੀ ਅੱਜ ਤੱਕ ਕਿਸੇ ਨੂੰ ਗਲਤ ਨਹੀਂ ਬੋਲਿਆ ਹੈਗਾ, ਮੈਂ ਸੱਚ ਬੋਲਦਾ ਹੁੰਦਾ, ਪਰ ਜਿਹੜਾ ਸੱਚ ਬੋਲਦਾ ਹੋਰੇ ਉਹ ਤੇ ਚੜ੍ਹ ਕੇ ਆ ਜਾਂਦੇ ਨੇ, ਪਰ ਮੇਰੇ ਤੇ ਨਹੀਂ ਆਉਂਦੇ ਹੈਗੇ। ਹੁਣ ਆਪਾਂ ਤਾਂ ਸਿੱਧੇ ਆਉਂਦੇ ਨੇ ਵੀ ਆ ਜਾ ਭਾਈ ਦੱਸ ਕੀ ਤਕਲੀਫ ਆ, ਠੀਕ ਆ ਜੀ। ਪਿੱਠ ਪਿੱਛੋਂ ਜਿਹਨੂੰ ਮਰਜ਼ੀ ਮਾਰ ਦੋ, ਜਿਹਦੇ ਮਰਜ਼ੀ ਸੁਰਾ ਮਾਰੋ ਪਿੱਠ 'ਤੇ, ਠੀਕ ਆ ਜੀ। ਪਰ ਸਾਡੀ ਹੱਥ ਜੋੜ ਕੇ ਬੇਨਤੀ ਆ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਵੀ ਰਵਿਦਾਸ ਭਾਈਚਾਰਾ ਜਾਂ ਬਾਲਮੀਕ ਸਮਾਜ ਆਇਆ, ਉਹ ਵੀਰੋ ਭਰਾਵੋ ਉਰੇ ਜ਼ਿਮੀਂਦਾਰਾਂ ਦੇ ਵੀ ਘਰ ਨੇ, ਤੁਹਾਨੂੰ ਵੀ ਕੋਹੜ ਜੰਮਣ ਇਹ, ਕਿਤੇ ਇਹਨਾਂ ਨੂੰ ਦੇਖੀ ਚੱਲੋ ਵੀ ਇਹ ਇਕੱਠ ਹੋ ਕੇ ਜੀ ਅੱਜ ਇਹਨਾਂ ਦਾ ਇਕੱਠ ਸੀ ਜੀ, ਇਹ ਤਾਂ ਅਸੀਂ ਗਏ ਨਹੀਂ। ਇਹ ਰੱਬ ਦਾ ਕੁਛ ਨਹੀਂ ਪਤਾ ਹੁੰਦਾ ਵੀ ਕਿਹਨੂੰ ਕੀ ਕਰ ਦੇਵੇ। ਉੱਥੋਂ ਆਵਾਜ਼ ਠਾਲੋ, ਮੇਰੀ ਬੇਨਤੀ ਹੈ ਹੱਥ ਜੋੜ ਕੇ, ਸਾਰੇ ਇਕਜੁੱਟ ਹੋ ਕੇ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਹੱਲ ਕਰੋ ਯਾਰ, ਜਦ ਇਹ ਦੀਨਾ ਤੁਹਾਨੂੰ ਵੀ ਇਹ ਬਿਮਾਰੀਆਂ ਪਾਊਗਾ, ਇਹ ਨਾਮਰਾਦ ਬਿਮਾਰੀਆਂ ਦਾ ਘਰ ਆ ਇੱਕ, ਠੀਕ ਆ ਜੀ। ਮੈਂ ਇਹਨੂੰ ਕਿਸੇ ਵੀ ਬਿਮਾਰੀ ਇੱਕ ਦਾ ਅਟੈਕ ਨਹੀਂ ਦਿੰਦਾ ਹੈਗਾ, ਨਾਮਰਾਦ ਬਿਮਾਰੀਆਂ ਵੀ ਪਤਾ ਨਹੀਂ ਕਿਹੜੀ ਕਿਹੜੀ ਲੱਗਣੀ ਹੈ, ਠੀਕ ਆ ਜੀ। ਇਹ ਤੇ ਇਕਜੁੱਟ ਹੋ ਕੇ ਆਵਾਜ਼ ਠਾਲਣੀ ਚਾਹੀਦੀ ਆ। ਜੇ ਕੋਈ ਸੱਚ ਬੋਲਦਾ ਉਹਦਾ ਸਾਥ ਦਿਓ। ਅਸੀਂ ਪਾਰਟੀ ਵਾਈਜ਼ ਤੋਂ ਵੀ ਉੱਪਰ ਉੱਠ ਕੇ ਇਹਨਾਂ ਵੀਰਾਂ ਦੇ ਅੱਜ ਨਾਲ ਖੜੇ ਆ। ਅਸੀਂ ਮੈਂ ਆਪਣੇ ਤੌਰ ਤੇ ਵੀ ਬੇਨਤੀ ਕਰਦਾ ਇੱਥੋਂ ਦੇ ਸਤਿਕਾਰਯੋਗ ਐਮਐਲਏ ਸਾਹਿਬ ਮਨਮਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੂੰ, ਮੈਂ ਬੜੀਆਂ ਵੀਡੀਓ ਪਾਈਆਂ ਨੇ ਗਰੁੱਪਾਂ ਦੇ ਵਿੱਚ ਵੀ ਭਾਈ ਇਹਦਾ ਹੱਲ ਕੀਤਾ ਜਾਵੇ, ਪਰ ਕਿਤੇ ਨਾ ਕਿਤੇ ਉਹ ਡਿਲੀਟ ਹੋ ਜਾਂਦੀਆਂ ਨੇ। ਮੈਨੂੰ ਗਰੁੱਪਾਂ 'ਚ ਵੀ ਕੱਢਤਾ ਬਾਹਰ, ਪਤਾ ਨਹੀਂ ਕੀ ਚੱਕਰ ਆ, ਜਦੋਂ ਮੈਂ ਸੱਚ ਬੋਲਦਾ ਜਿਹਦੀ ਕੱਢ ਕੇ ਗਰੁੱਪ 'ਚੋਂ ਬਾਹਰ ਮਾਰਦੇ ਨੇ। ਆ ਭਾਈ ਅੱਜ ਨਗਰ ਖੜਾ ਸਾਰਾ। ਅੱਜ ਮੈਂ ਫੇਰ ਇਸ ਵੀਡੀਓ ਨੂੰ ਸ਼ੇਅਰ ਕਰਕੇ ਭਗਵੰਤ ਮਾਨ ਜੀ ਤੱਕ ਵੀ ਪਹੁੰਚਾਵਾਂਗੇ ਵੀ ਵੀਰ ਇਹ ਮੁੱਦਾ ਜਿਹੜਾ ਇਹ ਲੈ ਕੇ ਆਓ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਜਿਹਨੇ ਕਬਜ਼ਾ ਕੀਤਾ ਹੋਇਆ ਸਾਰੇ ਵੱਢ ਵੀ ਕਬਜ਼ੇ ਛੁਡਾ ਦਿਓ jarg ਦੇ ਜਿਹਨੇ ਕੀਤੇ ਹੋਏ ਨੇ। ਇਹ ਨਾ ਹੋਵੇ ਵੀ ਇਕੱਲੇ ਗਰੀਬਾਂ ਦੇ ਆ ਕੇ ਖੜ ਜਾਂਦੇ ਨੇ, ਆਹ ਲਓ ਜੀ ਤੁਹਾਡੇ ਹੁਣ ਡਰਾ ਜਾਂਦੇ ਨੇ, ਕਰਦੇ ਕੁਛ ਨਹੀਂ, ਡਰਾ ਜਾਂਦੇ ਨੇ ਆ ਕੇ, ਆਹ ਲਓ ਜੀ ਬੁਲਡੋਜ਼ਰ ਆ ਗਿਆ ਹੁਣ ਜੇਬੀਸੀ ਨਾਲ ਤੁਹਾਡਾ ਘਰ ਖਿੱਚਣਗੇ। ਐ ਕਿਵੇਂ ਖਿੱਚ ਲੂ ਕੋਈ? ਕੋਈ ਨਹੀਂ ਖਿੱਚ ਸਕਦਾ ਹੈਗਾ। ਜੇ ਖਿੱਚਣੇ ਨੇ ਸਾਰੇ ਘਰ ਖਿੱਚੋ ਜਿਨ੍ਹਾਂ ਦੇ ਪਾਏ ਹੋਏ ਨੇ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਸਾਰੇ ਢਾਹ ਦਿਓ। ਐ ਨਾ ਕਰਿਆ ਕਰੋ, ਗਰੀਬਾਂ ਨੂੰ ਨਾ ਡਰਾਓ, ਇਹਨਾਂ ਨੂੰ ਦਬਾਓ ਨਾ। ਅਸੀਂ ਤਾਂ ਸੱਚ ਦੀ ਆਵਾਜ਼ ਆ ਬੁਲੰਦ ਕਰਾਂਗੇ। ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਜੱਸੀ ਵੀਰ ਨੇ ਕਿਹਾ, ਨਗਰ ਕਹੂਗਾ, ਜੇ ਉਹਦੇ ਧਰਨਾ ਲਾਉਣਾ ਪੈ ਗਿਆ ਅਸੀਂ ਧਰਨਾ ਲਾਵਾਂਗੇ। ਇੱਥੇ ਜਿੰਨੀਆਂ ਵੀ ਸਮਾਜ ਸੇਵੀ ਜਥੇਬੰਦੀਆਂ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਹੱਥ ਜੋੜ ਕੇ, ਜਿਵੇਂ ਬਾਈ ਲੱਖਾ ਸਿਧਾਣਾ ਵੀ ਆਵਾਜ਼ ਠਾਲਦਾ ਪਾਣੀ ਦੇ ਮੁੱਦਿਆਂ ਦੀ, ਉਹੋ ਜਿਹੀਆਂ ਪਾਰਟੀਆਂ ਨੂੰ ਵੀ ਬੁਲਾ ਕੇ ਉਰੇ ਵੱਡਾ ਪੱਧਰ ਤੇ ਅਸੀਂ ਇਹਦਾ ਸੰਘਰਸ਼ ਕਰਾਂਗੇ, ਨਹੀਂ ਇਹਦਾ ਹੱਲ ਕੀਤਾ ਜਾਵੇ ਜੀ। ਧੰਨਵਾਦ।
ਇਹ ਆਪਣੇ ਗੱਲ ਜਿਸ ਤਰ੍ਹਾਂ ਆਪਾਂ ਚਲੋ ਕੀਤੀ ਸੀਗੀ ਆਪਣੇ ਸਾਬਕਾ ਪੰਚਾਇਤ ਨਾਲ ਵੀ, ਚਲੋ ਮੌਜੂਦਾ ਵੀ, ਉਹ ਇਹੀ ਕਹਿ ਰਹੇ ਸੀਗੇ ਕਿਤੇ ਨਾ ਕਿਤੇ ਇਹ ਸਰਕਾਰ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਸੀਚੇ ਵਾਲਾ ਜਿਹੜਾ ਪ੍ਰੋਜੈਕਟ ਲੱਗਦਾ ਪਿੰਡਾਂ ਦੇ ਵਿੱਚ ਵੀ ਉਹਦੇ ਬਾਰੇ ਗੱਲ ਹੋਈ ਸੀਗੀ ਕਿ ਉਹ ਕਿਤੇ ਨਾ ਕਿਤੇ ਸਰਕਾਰ ਨੇ ਜਾਂ ਕਿਤੇ ਨਾ ਕਿਤੇ ਪੰਚਾਇਤ ਨੂੰ ਸਹਿਯੋਗ ਦਿੱਤਾ ਨਹੀਂ ਜਾਂ ਉਹਦੇ ਕਰਕੇ ਵੀ ਇਹ ਜਣਦੀ ਹੋਇਆ ਹੋਇਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਲਾਲੀ ਵੀਰ ਜੀ, ਤੁਸੀਂ ਵੀ jarg ਨਗਰ ਦੇ ਹੋ, ਮੈਂ ਤੁਹਾਨੂੰ ਇਸ ਵਾਰ jarg ਪਿੰਡ ਤੁਹਾਨੂੰ ਸਰਪੰਚ ਬਣਾ ਦੂਗੀ ਜੀ। ਸਰਪੰਚ ਤੁਹਾਨੂੰ ਬਣਾਤਾ, ਤੁਸੀਂ ਸਾਰਾ ਕੁਝ ਵੇਚ ਕੇ jarg ਦਾ ਖਾਜਮੋ, ਉਸ ਤੋਂ ਬਾਅਦ ਸਰਕਾਰ ਤੋਂ ਪੈਸੇ ਲਈਏ ਜੀ ਅਸੀਂ। ਤੁਸੀਂ ਉਹ ਭਰੋ ਜਿਹੜਾ ਵੇਚਿਆ ਤੁਸੀਂ ਖਾਧਾ। ਅਸੀਂ ਤਾਂ ਇਹ ਕਹਾਂਗੇ ਵੀ ਜਿਹਨੇ ਕੀਤਾ ਇਹ ਘਪਲਾ ਕੀਤਾ ਉਹਦੀ ਜਾਂਚ ਹੋ ਕੇ ਉਹੀ ਭਰੇ। ਉਸ ਤੋਂ ਬਾਅਦ ਅਸੀਂ ਸਰਕਾਰਾਂ ਕੋਲ ਨੂੰ ਤੁਰ ਪੈਂਦੇ ਜੀ, ਇਹਨੂੰ ਭਰੋ ਜੀ। ਜਿਹਨੇ ਕੰਮ ਕੀਤਾ ਇਹ ਉਹਦੇ ਹੀ ਪਹਿਲ ਆਧਾਰ ਤੇ ਸਾਡਾ ਹੱਕ ਬਣਦਾ ਵੀ ਉਹਨਾਂ ਤੋਂ ਹੀ ਕੰਮ ਕਰਾਇਆ ਜਾਵੇ। ਹਾਂਜੀ ਹਾਂ, ਉਹਨਾਂ ਨੇ ਕਹਿਣਾ ਭਾਈ ਉਹਨਾਂ ਨੇ ਕੋਈ ਠੇਕਾ ਕੀਤਾ ਸੀ ਵੱਧ।
ਨਾਲੇ ਸੀਚੇ ਵਾਲਾ ਪ੍ਰੋਜੈਕਟ ਤਾਂ ਇਹ ਨਹੀਂ ਕਹਿੰਦਾ ਜੀ ਵੀ ਇਹਨੂੰ ਪਚਵੰਜਾ ਸੱਤਰ ਅੱਸੀ ਫੁੱਟ ਪੱਟਤਾ ਜੀ। ਇਹ ਕਿਹੜਾ ਸੀਚੇ ਵਾਲਾ ਪ੍ਰੋਜੈਕਟ ਆ ਜੀ ਸੱਤਰ ਅੱਸੀ ਫੁੱਟ ਪੱਟ ਕੇ ਰੇਤਾ ਕੱਢ ਕੇ ਵੇਚਿਆ ਜਾਂਦਾ? ਮੈਨੂੰ ਇਹ ਤਾਂ ਦੱਸੋ, ਸਾਨੂੰ ਇਹ ਤਾਂ ਦੱਸੋ ਵੀ ਜਿਹੜਾ ਰੇਤਾ ਵੇਚਿਆ ਜਾਂ ਜਿਨ੍ਹਾਂ ਦੇ ਭਰਤ ਪਾਇਆ ਉਹ ਤੇ ਉਹਦੇ ਪੈਸੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਏ ਨੇ। ਅਸੀਂ ਤਾਂ ਫੇਰ ਕਹਿੰਦੇ ਸਾਡੇ ਨਾਲ ਆ ਕੇ ਬੈਠੋ, ਸਾਨੂੰ ਖਬਰਾਂ ਸਾਨੂੰ ਨਾ ਪਤਾ ਹੋਵੇ ਵੀ ਇਹ ਚੀਜ਼ ਦਾ ਕਿ ਆਪਾਂ ਇਹ ਪ੍ਰਯੋਗ ਕਰ ਰਹੇ ਹਾਂ ਵੀ ਲੋਕ ਬਿਮਾਰ ਹੁੰਦੇ ਨੇ ਕਿ ਨਹੀਂ ਹੁੰਦੇ।
ਆਓ।
ਇਹ ਤਾਂ ਇੱਕ ਪ੍ਰਯੋਗ ਹੀ ਹੋ ਗਿਆ ਵੀ ਪੱਟ ਕੇ ਛੱਡ ਜੋ। ਤੇ ਉਹ ਤਾਂ ਜਿਹੜੇ ਪਹਿਲਾਂ ਬਣਨੇ ਸੀਗੇ, ਪਹਿਲਾਂ ਖੂਹ ਪੱਟ ਹੋਣੇ ਸੀਗੇ ਜੀ ਪੱਕੇ, ਫੇਰ ਉਹਨਾਂ ਦੇ ਵਿੱਚ ਦੀ ਪਾਣੀ ਜਾ ਕੇ ਅੱਗੇ ਨਿਕਲਣਾ ਸੀਗਾ। ਉਹ ਤਾਂ ਜਿੱਡਾ ਮਰਜ਼ੀ ਛੋਟੇ ਪਿੰਡਾਂ ਦੇ ਵਿੱਚ ਵੀ ਲੱਗ ਸਕਦਾ, ਪਰ ਇਹਨੂੰ ਇੰਨਾ ਡੂੰਘਾ ਪੱਟਣ ਦੀ ਕੀ ਲੋੜ ਹੈ? ਇੱਧਰਲਾ ਟੋਭਾ ਵੀ ਤੇ ਦੂਜੇ ਪਾਸੇ ਵਾਲਾ ਟੋਭਾ ਵੀ ਪੈਂਤੀ ਚਾਲੀ ਫੁੱਟ ਪੱਟਤਾ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਆਪਣੇ ਲਾਗਲੇ ਪਿੰਡ ਰੌਣੀ ਵਿਖੇ ਸਮੂਹ ਪੰਚਾਇਤ ਨੇ ਆਪਣੇ ਗ੍ਰਾਮ ਸਭਾ ਦੀ ਮੀਟਿੰਗ ਬੁਲਾਈ ਸੀ, ਉਹਦੇ ਵਿੱਚ ਉਹਨਾਂ ਨੇ ਅਨਾਉਂਸਮੈਂਟ ਕਰਕੇ ਇੱਕ ਪੰਚਾਇਤ ਘਰ ਦੇ ਵਿੱਚ ਸਾਰੇ ਨਗਰ ਨਿਵਾਸੀਆਂ ਨੂੰ ਸੱਦਿਆ ਸੀ। ਇਹ ਉੱਥੇ ਸਾਰਿਆਂ ਨੇ ਬੈਠ ਕੇ ਆਪਣੇ ਆਪਣੇ ਮੁੱਦੇ ਰੱਖੇ ਵੀ ਪਹਿਲ ਦੇ ਆਧਾਰ ਤੇ ਉੱਤੇ ਕੰਮ ਕਿਹੜੇ ਹੋਣੇ ਚਾਹੀਦੇ ਨੇ ਪਹਿਲਾਂ। ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਇਸ ਤਰ੍ਹਾਂ ਦੀ ਜਿਹੜੀ ਗ੍ਰਾਮ ਸਭਾ ਦੀ ਜਿਹੜੀ ਮੀਟਿੰਗ ਆ ਸਾਲ ਦੇ ਵਿੱਚ ਦੋ ਵਾਰੀ ਹੋਣੀ ਜ਼ਰੂਰੀ ਆ, ਤੇ ਉਹ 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 ਮੀਟਿੰਗ ਇਸ ਤਰ੍ਹਾਂ ਪੰਚਾਇਤ ਵੱਲੋਂ ਬੁਲਾ ਕੇ ਸਾਰੇ ਨਗਰ ਨਿਵਾਸੀ ਇੱਕ ਸਥਾਨ ਦੇ ਉੱਤੇ ਇਕੱਠੇ ਹੋ ਕੇ ਇਹ ਇਹ ਮੁੱਦੇ ਨੂੰ ਉਠਾਲਿਆ ਜਾ ਸਕਦਾ?
ਠਾਲਿਆ ਤਾਂ ਜਾ ਸਕਦਾ, ਪਰ ਆਪਾਂ ਜੇ ਲੋਕਾਂ ਨੂੰ ਸਾਰਿਆਂ ਨੂੰ ਬਰਾਬਰ ਸਮਝਾਂਗੇ ਤਾਂ ਠਾਲਾਂਗੇ ਨਾ ਜੀ। ਹੁਣ ਮੈਨੂੰ ਵੀ ਇਹੀ ਕਿਹਾ ਗਿਆ ਸੀਗਾ ਵੀ ਤੂੰ ਕੀ ਲੈਣਾ, ਤੂੰ ਤਾਂ ਬਾਹਰੋਂ ਆਇਆ, ਤੂੰ ਤਾਂ ਐਨ ਆਰ ਆਈ ਆ, ਤੈਂ ਇੱਥੇ ਆ ਕੇ ਕਰਨਾ ਕੀ ਆ, ਰਾਈਟ? ਪਰ ਇਹ ਆ ਗੱਲ ਬਈ ਜੇ ਅਸੀਂ ਇਹਨਾਂ ਦੇ ਨਾਲ ਖੜਾਂਗੇ, ਕੱਲ ਨੂੰ ਇਹ ਬਿਮਾਰ ਹੁੰਦੇ ਨੇ, ਅਸੀਂ ਹੁਣ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਸਾਰਿਆਂ ਦਾ ਭਾਈਆਂ ਦਾ ਸਹਿਯੋਗ ਦਿੱਤਾ ਹੀ ਆ, ਫੇਰ ਵੀ ਸਾਨੂੰ ਕਰਨਾ ਪੈਣਾ। ਤੇ ਓਨੇ ਪੈਸੇ ਤਾਂ ਇਹਨਾਂ ਦੇ ਦਵਾਈਆਂ ਦੇ ਵਿੱਚ ਚੱਲ ਜਾਣੇ ਨੇ।
ਆਓ ਕਿਸ ਤਰ੍ਹਾਂ
ਉਹ ਗੱਲ ਕਰਨ ਦੀ ਬਜਾਏ ਇੱਕ ਪੰਚਾਇਤ ਮੈਂਬਰ ਇੱਥੇ ਆਉਂਦਾ, ਸਾਰੇ ਬਾਈ ਖੜੇ ਸੀਗੇ ਉਰੇ, ਕਹਿੰਦਾ ਵੀ ਸੋਲਾਂ ਘਰਾਂ ਦਾ ਕਬਜ਼ਾ, jarg ਦੇ ਵਿੱਚ ਪੰਜਾਹ ਘਰਾਂ ਦਾ ਕਬਜ਼ਾ ਹੋਊਗਾ ਜਿਹੜਾ ਪੰਚਾਇਤੀ ਤੌਰ ਤੇ ਆ, ਫਿਰ ਤਾਂ ਉਹਨਾਂ ਨੂੰ ਵੀ ਹਟਵਾਇਆ ਜਾਵੇ।
ਕਬਜ਼ੇ ਜਿਵੇਂ ਆਪਾਂ ਕਹੀਏ ਜਿਵੇਂ ਟੋਬੇ ਦਾ ਕਬਜ਼ਾ ਕਹਿੰਦੇ ਹਾਂ,
ਟੋਬੇ ਤੇ ਸੋਲਾਂ ਘਰਾਂ ਦਾ ਕਬਜ਼ਾ ਕਹਿੰਦੇ ਨੇ, ਪਰ ਓਵਰਆਲ ਆਪਣੇ ਸਾਰੇ ਪਿੰਡ ਦੇ ਵਿੱਚ ਕਿੰਨੇ ਕਬਜ਼ੇ ਨੇ ਉਹ ਵੀ ਨਾ ਸਾਨੂੰ ਦੱਸਿਆ ਜਾਵੇ ਵੀ ਕਿਹਦੇ ਕਿਹਦੇ ਆ।
ਉਹ ਇੱਕ ਆਓ ਚਲੋ ਜੋ ਵੀ ਜੋ ਨਜਾਇਜ਼ ਜਿਹਨੇ ਵੀ ਕੋਈ ਕਬਜ਼ਾ ਜਾਂ ਉਹ ਵੀ ਚਲੋ ਹੋਣਾ ਚਾਹੀਦਾ।
ਨਹੀਂ, ਉਹ ਤਾਂ ਗਲਤ ਗੱਲ ਹੈ ਜੀ, ਉਹ ਅਸੀਂ ਮੰਨਦੇ ਹਾਂ, ਪਰ ਇਹ ਆ ਨਾ ਵੀ ਇਹ ਉਹਦੇ ਕਬਜ਼ਾ ਜੇ ਤੁਸੀਂ ਇੱਕ ਬੰਦਾ ਗਲਤੀ ਕਰਦਾ ਤੇ ਉਹਨੂੰ ਜਸਟੀਫਾਈ ਕਰਨ ਲਈ ਦੂਜਾ ਬੰਦਾ ਵੀ ਗਲਤੀ ਕਰੂਗਾ। ਇਹ ਤਾਂ ਪੜ੍ਹੇ ਲਿਖੇ ਨੇ, ਇਹਨਾਂ ਨੂੰ ਆਪ ਨੂੰ ਪੰਚਾਇਤ ਨੂੰ ਚਾਹੀਦਾ ਸੀਗਾ ਵੀ ਇਹਨੂੰ ਨਾ ਪੱਟੀਏ।
ਅੱਛਾ ਹੁਣ
ਨਾਲੇ ਇਹ ਮੁੱਦੇ ਨਾਲ ਤਾਂ ਸੰਬੰਧ ਹੀ ਨਹੀਂ ਹਲੇ ਉਹਦਾ, ਕਬਜ਼ੇ ਨਾਲ ਸੰਬੰਧ ਹੀ ਨਹੀਂ ਹੈਗਾ।
ਹਾਂ, ਇਹ ਮੁੱਦੇ ਨਾਲ ਤਾਂ ਜੀ ਕਬਜ਼ਿਆਂ ਦਾ ਸੰਬੰਧ ਹੀ ਨਹੀਂ ਹੈਗਾ। ਕੈਂਸਰ ਦਾ ਕਿਸੇ ਨੂੰ ਪੁੱਛ ਕੇ ਥੋੜਾ ਆਉਣਾ ਕਿਤੇ ਕਰਜ਼ਾ।
ਚਲੋ ਹੁਣ ਇਹ ਦੱਸੋ ਲਾਸਟ ਦੇ ਵਿੱਚ ਆਪਣੇ ਜੱਸੀ ਵੀਰ, ਆਪਣੇ ਸਰਪੰਚ ਸਾਹਿਬ ਤੇ ਆਪਣੇ ਸ਼ਾਹ ਨਵਾਜ਼ ਖਾਨ ਬਿੱਲੀ ਹੁਣੀ ਵੀ ਖੜੇ ਨੇ, ਇਹ ਹੁਣ ਅਗਲੀ ਕਾਰਵਾਈ ਦਾ ਕੀ ਆ? ਗ੍ਰਾਮ ਪੰਚਾਇਤ ਸਭਾ ਦੀ ਕੋਈ ਮੀਟਿੰਗ ਦਾ ਤੁਸੀਂ ਕਹੋਗੇ, ਸੁਝਾਅ ਦੋਗੇ ਜਾਂ ਆਪਣੇ ਤੌਰ ਦੇ ਉੱਤੇ ਕੀ ਰੂਪਰੇਖਾ ਹੋਵੇ ਅਗਲੇ ਦੀ?
ਨਹੀਂ, ਸੱਦ ਲੈਣ ਪਹਿਲਾਂ ਸਾਰਿਆਂ ਨੂੰ, ਆਪਾਂ ਸਾਰੇ ਪਿੰਡ ਨੂੰ ਸੱਦ ਲੈਣ, ਉਦੋਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਜਿਹੜੇ ਬੰਦਿਆਂ ਨੂੰ ਪ੍ਰੋਬਲਮ ਆ ਉਹ ਸਾਰੇ ਬੰਦੇ ਜਾਣਗੇ ਉੱਥੇ, ਦੱਸਣਗੇ ਆਪਣੀਆਂ ਪ੍ਰੋਬਲਮ, ਫਿਰ ਉਹ ਪਰ ਉਹਦਾ ਹੱਲ ਵੀ ਸਾਨੂੰ ਦੱਸਣ ਦਾ ਵੀ ਇਹਦਾ ਹੱਲ ਆਹ ਹਨਾ।
ਆਹੋ ਆਓ ਟੇਬਲ ਟਾਕ ਜਿਵੇਂ ਆਪਾਂ ਕਹਿੰਦੇ ਬੈਠ ਕੇ।
ਤੇ ਦੂਜੀ ਗੱਲ ਇਹ ਆ ਵੀ ਹੁਣ ਅਸੀਂ ਕਹਿ ਸਕਦੇ ਆ ਵੀ ਸੀਚੇਵਾਲ, ਬਲਵੀਰ ਸਿੰਘ ਸੀਚੇਵਾਲ ਦੀ ਸਕੀਮ ਦੇ ਅਧੀਨ ਬਣਾਉਣਾ ਸੀ ਇਹ ਟੋਭਾ, ਪਰ ਰੇਤਾ ਵੇਚਣਾ ਤਾਂ ਬਲਵੀਰ ਸਿੰਘ ਨੇ ਕਿਹਾ ਨਹੀਂ ਨਾ ਵੀ ਸਾਰਾ ਰੇਤਾ ਪਿੰਡ ਦਾ ਵੇਚ ਦਿਓ, ਸਾਰਾ ਚੱਕ ਕੇ ਵੇਚ ਦਿਓ। ਜਿੰਨੀਆਂ ਜਿੰਨੀਆਂ ਵੀ ਆਪਣੇ ਪਿੰਡ 'ਚ ਕੰਮ ਹੁੰਦੇ ਨੇ, ਲਾ ਲਓ ਜਿੰਨੀ ਆਪਣੇ ਪੰਚਾਇਤੀ ਘਰ ਢਾਇਆ ਪੁਰਾਣਾ, ਉਹਦੇ 'ਚੋਂ ਸਰੀਆ, ਉਹਦੇ 'ਚੋਂ ਰੋੜੀ, ਉਹਦੇ 'ਚੋਂ ਜੋ ਵੀ ਚੀਜ਼ ਆ, ਹਰ ਇੱਕ ਬੰਦੇ ਨੂੰ ਉਹ ਚੀਜ਼ ਤੇ ਇਤਰਾਜ਼ ਆ। ਤੇ ਕਿੱਥੇ ਗਿਆ ਉਹ, ਕਿੰਨੀ ਜਿਹੜੀ ਪਿੰਡ ਦੀ ਸਾਰੀ ਇੱਟ ਨਿਕਲੀ ਆ, ਕਿੰਨੀ ਇੱਟ ਨਿਕਲੀ ਆ, ਤੇ ਉਹਦਾ ਵੀ ਸਾਰਾ ਹਿਸਾਬ ਕਿਤਾਬ ਮੰਗਣ ਨੂੰ ਤਾਂ, ਰੌਲਾ ਪਾਉਣ ਨੂੰ ਤਾਂ ਜਿਹਦਾ ਮਰਜ਼ੀ ਪਾ ਲਓ, ਪਰ ਅੱਜ ਰੌਲਾ ਜਿਹੜਾ ਉਹ ਕੱਲਾ ਆਪਣਾ ਸਿਹਤ ਤੇ ਆ ਵੀ ਅਸੀਂ ਇਹਨੂੰ ਇਹਦਾ ਕੀ ਹੱਲ ਕਰ ਸਕਦੇ ਆ ਆਪਾਂ ਟੋਭੇ ਦਾ।
ਕਿੱਥੇ ਗਿਆ ਉਹ?
ਠੀਕ ਹੈ, ਠੀਕ ਹੈ ਜੱਸੀ ਜੀ, ਬਹੁਤ ਬਹੁਤ ਧੰਨਵਾਦ।
ਇੱਕ ਇੱਕ ਮੈਂ ਬੇਨਤੀ ਕਰਦਾ ਵੀਰੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇੱਧਰ ਨੂੰ ਕਰਿਓ ਵੀਰੇ ਮੂੰਹ, ਸਾਰੇ ਜਣੇ ਹੱਥ
ਹਾਂਜੀ,
ਆ ਜਾਓ ਵੀਰੇ, ਆ ਜਾਓ।
ਖੜਾ ਕਰਕੇ ਸਹਿਮਤੀ ਦਿਖਾਓ ਵੀ ਜਿਹੜਾ ਇਹ ਸਟੈਪ ਸਾਡੇ ਵੀਰ ਜੱਸੀ ਨੇ ਚੱਕਿਆ, ਤੁਸੀਂ ਨਾਲ ਹੋ ਵੀਰੇ। ਸਾਰੇ ਜਣੇ ਇੱਕ ਵਾਰੀ ਸਫਾਈ, ਕਈ ਵਾਰ ਬੰਦਾ ਕਹਿੰਦਾ ਮੈਂ ਤਾਂ ਉੱਥੇ ਉਈਓ ਖੜਾ ਗੱਲਾਂ ਮਾਰਦਾ ਸੀ, ਮੈਂ ਤਾਂ ਉੱਥੇ ਗਿਆ ਨਹੀਂ। ਇੱਕ ਵਾਰੀ ਵੀਰ ਬਣ ਕੇ ਹੱਥ ਖੜਾ ਕਰਕੇ ਸਬੂਤ ਦੇ ਦਿਓ ਆਪਣੇ ਏਕੇ ਦਾ। ਹਾਂਜੀ ਜੱਸੂ ਵੀਰ ਜੀ, ਤੁਸੀਂ ਸਹਿਮਤ ਹੋ ਜੀ ਸਾਰੇ ਵੀਰਾਂ ਨਾਲ? ਠੀਕ ਹੈ ਜੀ, ਸਾਡਾ ਸਾਰਾ ਭਰਾ ਸਾਡੇ ਖੜੇ ਨੇ, ਧੰਨਵਾਦ ਜੀ ਸਾਰੇ ਨਗਰ ਦਾ। ਬੋਲੇ ਸੋ ਨਿਹਾਲ।
ਸ਼ੁਕਰੀਆ ਜੀ, ਸ਼ੁਕਰੀਆ।